ਭਾਜੀ, ਪਿੱਛੇ ਮਾੜਾ ਜਿਹਾ ਪਿੱਛੇ, ਹੈਲੋ, ਪਿੱਛੇ।
ਦੀਵਾਂਸ਼ੀ ਹੈ। ਬਹੁਤ ਪਿਆਰਾ।
ਸਤਿ
ਨਹੀਂ, ਨਹੀਂ, ਤੁਸੀਂ ਕੱਢਣਾ, ਮੈਂ ਨਾਲ ਖੜੀ ਰਹੂੰ। ਨਹੀਂ, ਹੁਣ ਮੈਂ ਖੁਦ ਚੈੱਕ ਕਰਦੀ ਰਹੂੰਗੀ ਨਾ। ਹਾਂਜੀ, ਹਾਂ। ਆਉਂਦੀ ਰਹੂੰਗੀ। ਤੇ ਦੌਰਾ ਜਿਵੇਂ ਹੁਣ ਅਸੀਂ ਉਹ ਲਾਂਡਰਾ ਰੋਡ ਵੀ ਮੈਂ ਦੁਬਾਰਾ ਦੇਖ ਕੇ ਜਾਊਂਗੀ ਕਿੰਨਾ ਕੰਮ ਹੋ ਗਿਆ। 2 ਮਹੀਨੇ ਪਹਿਲਾਂ ਆਮ ਆਦਮੀ ਪਾਰਟੀ ਦੀ ਕਮੇਟੀ ਜਿਹੜੀ ਖਰੜ ਵਿੱਚ ਬਣਾਈ ਗਈ ਸੀ, ਉਦੋਂ ਵੀ ਮੌਨਸੂਨ ਪੈ ਰਹੇ ਸੀ, ਬਾਰਿਸ਼ਾਂ ਸੀਗੀਆਂ। ਬਾਰਿਸ਼ਾਂ ਦੇ ਬੰਦ ਹੋਣ ਤੋਂ ਬਾਅਦ ਹੀ ਜਿਹੜੇ ਆਪਾਂ ਕੰਮ ਸੀ ਉਹ ਲੋਕਾਂ ਦੇ ਕਰਵਾ ਸਕਦੇ ਸੀ। ਲੋਕਾਂ ਨੂੰ ਉਮੀਦ ਸੀ, ਵੇਟ ਸੀ ਤੇ ਲਗਭਗ ਹੁਣ ਮੀਂਹ ਬੰਦ ਹੋ ਗਿਆ। ਆ ਜਿਹੜੀ ਰੋਡ ਸੀ, ਜਿਹੜੀ ਛੱਜੂ ਮਾਜਰਾ ਤੱਕ ਜਾਂਦੀ ਹੈ, ਨਿੱਜਰ ਰੋਡ ਹੈ, ਇਹਦਾ ਬਹੁਤ ਬੁਰਾ ਹਾਲ ਸੀ। ਪਿਛਲੇ 6-7 ਸਾਲ ਹੋ ਗਏ ਮੇਰੇ ਖਿਆਲ 'ਚ ਇਹਨੂੰ ਬਣੇ ਨੂੰ 7 ਸਾਲ ਤੋਂ ਉੱਪਰ ਹੋ ਗਿਆ ਹੋਣਾ। ਇਹ ਸੜਕ ਦਾ 2 ਕਰੋੜ ਦਾ ਜਿਹੜਾ ਇਹਦੇ ਟੈਂਡਰ ਨੇ ਉਹ ਪਾਸ ਹੋ ਗਏ ਨੇ। ਅੱਜ ਕੰਮ ਇਹਦਾ ਸ਼ੁਰੂ ਹੋ ਰਿਹਾ ਹੈ, ਸਮਾਨ ਰੱਖ ਦਿੱਤਾ ਗਿਆ ਹੈ ਤੇ 2 ਮਹੀਨਿਆਂ ਦੇ ਅੰਦਰ ਅੰਦਰ ਜਿਹੜੀ ਸੜਕ ਹੈ ਲੋਕਾਂ ਨੂੰ ਤਿਆਰ ਪੂਰੀ ਹੋ ਕੇ ਲੋਕ ਇਹਦੇ ਤੇ ਆਰਾਮ ਦੇ ਨਾਲ, ਕਿਉਂਕਿ ਖਰੜ ਵਿੱਚ ਸੜਕਾਂ ਦਾ ਬੜਾ ਵੱਡਾ ਮਸਲਾ ਹੈ। ਮੈਂ ਸਮੁੱਚੇ ਐਮਸੀ ਸਾਹਿਬਾਨਾਂ ਨੂੰ, ਅਫਸਰਾਂ ਨੂੰ, ਅਧਿਕਾਰੀਆਂ ਨੂੰ ਬੇਨਤੀ ਕੀਤੀ ਹੈ ਕਿ ਤੁਸੀਂ ਇਹ ਨਾ ਵੇਟ ਕਰੋ ਕਿ ਉਹ ਫਲਾਣੀ ਮਾਤਾ ਜੀ ਆ ਕੇ ਸਾਨੂੰ ਕਹੂਗੀ ਵੀ ਭਾਈ ਸਾਡੇ ਵਾਰਡ ਦੀ ਸੜਕ ਬਣਾ ਦਿਓ, ਜਾਂ ਐਮਸੀ ਨੇ ਹੀ ਆ ਕੇ ਤੁਹਾਨੂੰ ਸਾਰੀਆਂ ਗੱਲਾਂ ਕਹਿਣੀਆਂ ਨੇ। ਅਫਸਰ ਸਾਹਿਬਾਨ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਸਰਵੇ ਕਰਕੇ ਖਰੜ ਦੀ 100% ਜਿਹੜੀਆਂ ਰੋਡਸ ਨੇ ਉਹਨੂੰ ਕੰਪਲੀਟ ਕਰਨ।
ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜਾ ਹੁਣ ਅੱਗੇ ਟੈਂਡਰਸ ਪੈਣਗੇ, ਉਹਦੇ 'ਚ ਮੈਕਸਿਮਮ ਖਰੜ ਦੀਆਂ ਸੜਕਾਂ ਨੇ ਜਿਹੜੀਆਂ ਅਸੀਂ ਕਵਰ ਕਰ ਦਈਏ। ਫੰਡਸ ਦੀ ਕੋਈ ਕਮੀ ਨਹੀਂ, ਕਮੇਟੀ ਕੋਲ ਪੈਸੇ ਦੀ ਕੋਈ ਕਮੀ ਨਹੀਂ, ਨੀਅਤ ਦੀ ਕੋਈ ਕਮੀ ਨਹੀਂ। ਤੇ ਅਸੀਂ ਮੇਕ ਸ਼ੋਰ ਕਰਾਂਗੇ ਕਿ ਜਿਹੜੀ ਵੀ ਮੁਸ਼ਕਿਲ ਲੋਕਾਂ ਨੂੰ ਸੜਕਾਂ ਦੀ ਹੈਗੀ ਹੈ, ਉਹ ਖਤਮ ਹੋ ਜੇ। ਪੂਰੀ ਦੀ ਪੂਰੀਆਂ ਖਰੜ ਦੀਆਂ ਜਿਹੜੀਆਂ ਸੜਕਾਂ ਨੇ, ਅਸੀਂ ਪੱਕੀਆਂ ਕਰਨ ਦੇ ਮਿਸ਼ਨ ਤੇ ਲੱਗੇ ਹਾਂ। ਤੇ ਨੰਬਰ 2 ਤੇ ਸੀਵਰੇਜ ਜਿਹੜਾ ਪੈ ਰਿਹਾ ਹੈ, ਉਹ ਨਵਾਂ ਸੀਵਰੇਜ ਪੈ ਰਿਹਾ, ਨਵੇਂ ਟਰੀਟਮੈਂਟ ਪਲਾਂਟ ਬਣ ਰਹੇ ਨੇ, ਤਾਂ ਕਰਕੇ ਉਹ ਸੜਕਾਂ ਪੱਟੀਆਂ ਹੋਈਆਂ ਸੀ, ਇਹ ਪੱਟੀਆਂ ਹੀ ਜਾਣੀਆਂ ਸੀ ਇੱਕ ਵਾਰੀ। ਪਰ ਹੁਣ ਇਹਦੀ ਰਫ਼ਤਾਰ ਹੈ ਜਿਹੜੀ, ਸੀਵਰੇਜ ਬੋਰਡ ਨੂੰ ਵੀ ਜਿਹੜੀ ਇਹ ਹਦਾਇਤ ਦਿੱਤੀ ਗਈ ਹੈ ਕਿ ਇਹਨੂੰ ਜਲਦੀ ਖਤਮ ਕਰੋ ਤਾਂ ਕਿ ਲੋਕ ਇਸ ਜਿਹੜੀ ਪਰੇਸ਼ਾਨੀ ਚੋਂ ਬਾਹਰ ਨਿਕਲ ਸਕਣ ਤੇ ਨਾਲ ਨਾਲ ਸੜਕਾਂ ਵੀ ਜਿਹੜੀਆਂ ਬਣਦੀਆਂ ਰਹਿਣ। ਸੋ ਸੜਕਾਂ ਪੱਖੋਂ ਤੁਸੀਂ ਬੇਫਿਕਰ ਰਹੋ, ਅਸੀਂ ਪੂਰੇ ਤਰੀਕੇ ਨਾਲ। ਹੁਣ ਇਹ ਨਹੀਂ ਹੈਗਾ ਕਿ ਪ੍ਰਧਾਨ ਦੇ ਜਿਵੇਂ ਪਹਿਲਾਂ ਕੀ ਸੀ, ਸਾਈਨ ਨਹੀਂ ਕਰਨੇ, ਮੁਸ਼ਕਲ ਖੜ੍ਹੀ ਕਰਨੀ, ਦੂਸਰੀ ਪਾਰਟੀ ਹੈ ਕਿਤੇ ਪਾਰਟੀ ਦੀ ਰਿਸਪੈਕਟ ਨਾ ਬਣ ਜੇ। ਹੁਣ ਸਾਡੇ ਹੱਥਾਂ ਨਾਲ ਜਿਹੜੇ ਬਣਾਏ ਹੋਏ ਪ੍ਰਧਾਨ ਨੇ, ਕੰਮ ਕਰਨ ਵਾਲੇ ਨੇ, ਤੇ ਜਲਦੀ ਜਿਹੜੀਆਂ ਸੜਕਾਂ ਹੋ ਗਈਆਂ, ਹੋਰ ਮੁਸ਼ਕਲਾਂ ਨੇ ਖਰੜ ਦੀਆਂ, ਅਸੀਂ ਠੀਕ ਕਰ ਦੇਵਾਂਗੇ। ਨਿੱਜਰ ਰੋਡ, ਲਾਂਡਰਾ ਰੋਡ ਤੇ ਵੀ ਜ਼ੋਰਾਂ ਨਾਲ ਕੰਮ ਚੱਲ ਰਿਹਾ ਹੈ। ਪਿੱਛੇ ਅਸੀਂ ਅਨਾਜ ਮੰਡੀ ਵਾਲੀ ਸੜਕ ਦਾ ਉਦਘਾਟਨ ਕਰਕੇ ਆਏ ਹਾਂ। ਕੱਲ੍ਹ ਨੂੰ ਜਾਂ ਪਰਸੋਂ ਹੋਪਫੁਲੀ ਹੋਰ ਚਾਰ ਪੰਜ ਸੜਕਾਂ ਦਾ ਉਦਘਾਟਨ ਦਾ ਮਤਲਬ ਹੈ ਕਿ ਕੰਮ ਸ਼ੁਰੂ ਕਰਾਉਣਾ। ਇਸ ਤੋਂ ਬਾਅਦ ਵੀ ਮੈਂ ਇੱਥੇ ਠੇਕੇਦਾਰ ਸ਼ਾਇਦ ਖੜ੍ਹੇ ਹੋਣਗੇ ਜਿਨ੍ਹਾਂ ਨੇ ਕੰਮ ਕਰਨਾ ਹੈ, ਅਫਸਰ ਸਾਹਿਬਾਨ ਖੜ੍ਹੇ ਨੇ, ਐਮਸੀ ਸਾਹਿਬਾਨ ਖੜ੍ਹੇ ਨੇ। ਮੈਂ ਸਾਰਿਆਂ ਨੂੰ ਇਹ ਕਹਿੰਦੀ ਹਾਂ ਕਿ ਮੈਂ ਚੈੱਕ ਰੱਖਣਾ ਹੈ ਕਿ ਤੁਸੀਂ ਮਟੀਰੀਅਲ ਠੀਕ ਪਾ ਰਹੇ ਹੋ ਤੇ ਮੇਕ ਸ਼ੋਰ ਕਰਿਓ ਸਾਹਿਬ ਕਿ ਆਪਾਂ ਜਿਹੜਾ ਮਟੀਰੀਅਲ ਯੂਜ਼ ਕਰਨਾ ਹੈ, ਉਹ ਇਹ ਨਾ ਹੋਵੇ ਐਮਸੀ ਸਾਹਿਬ ਕਿ ਫਿਰ 6 ਮਹੀਨਿਆਂ ਬਾਅਦ ਸੜਕ ਪੱਟ ਕੇ ਦੁਬਾਰਾ ਬਣਾਉਣੀ ਪੈ ਰਹੀ ਹੈ, ਓਨਾ ਖਰਚਾ ਫੇਰ ਹੋ ਰਿਹਾ। ਆਪਾਂ ਵਧੀਆ ਮਟੀਰੀਅਲ ਲਗਾ ਕੇ ਸੜਕਾਂ ਬਣਾਉਣੀ। ਦੇਖੋ, ਤੁਸੀਂ ਕਦੇ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕਦੇ। ਜੇ ਤੁਸੀਂ 200 ਬੰਦਾ ਤੁਹਾਡੇ ਕੋਲ ਖੜ੍ਹਾ ਨਾ, ਉਹ ਚੋਂ ਇੱਕ ਦੋ ਜਣੇ ਇਹੋ ਜਿਹੇ ਵੀ ਮਿਲਣਗੇ ਜਿਹੜੇ ਕਹਿਣਗੇ ਅਸੀਂ ਦੁਖੀ ਹਾਂ। ਸਾਡਾ ਕੰਮ ਉਹ ਦੋ ਨੂੰ ਵੀ ਖੁਸ਼ ਕਰਨਾ। ਬਾਬਾ ਨਾਨਕ ਜੀ ਵੀ ਸਾਰਿਆਂ ਨੂੰ ਖੁਸ਼ ਨਹੀਂ ਕਰ ਸਕੇ ਸੀ। ਅਸੀਂ ਤਾਂ ਫਿਰ ਵੀ, ਅਸੀਂ ਤਾਂ ਇੱਕ ਆਮ ਪ੍ਰਾਣੀ ਆ ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀ ਲੋਕਾਂ ਨੇ, ਸੰਗਤ ਨੇ ਸਾਨੂੰ ਜ਼ਿੰਮੇਵਾਰੀ ਦਿੱਤੀ ਹੈ, ਉਹਤੇ ਮਿਹਨਤ ਕਰੀਏ।
ਤੁਹਾਡੇ ਇਲਾਕੇ ਦੇ ਵਿੱਚ, ਤੁਹਾਡੇ ਏਰੀਏ 'ਚ ਐਮਐਲਏ ਸਾਹਿਬ ਆਏ ਸੀ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਦੇਖੋ ਜੀ, ਇਹ ਜਿਹੜਾ ਸਾਡਾ ਨਿੱਜਰ ਰੋਡ ਇੰਨਾ ਟਰੋਲ ਹੋਇਆ ਹੈ, ਇਹਦੀ ਸਭ ਤੋਂ ਬੜੀ ਵਜ੍ਹਾ ਇਹ ਹੈ ਕਿ ਇਸ ਏਰੀਏ ਦੀ ਸਭ ਤੋਂ ਵੱਡੀ ਮੰਗ ਸੀ, ਇੱਥੇ ਬਰਸਾਤੀ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਸੀ, ਕੋਈ ਪ੍ਰਬੰਧ ਨਹੀਂ ਸੀ ਬਰਸਾਤੀ ਪਾਣੀ ਦਾ। ਉਹਦੇ ਵਾਸਤੇ ਅਸੀਂ 4 ਕਰੋੜ ਦਾ ਇਹਦੇ ਵਿੱਚ ਸਟ੍ਰੋਮ ਪਾਈਪ ਪਿਆ। ਹੁਣ ਜਦੋਂ ਕਿਸੇ ਵਿਕਸਿਤ ਏਰੀਏ ਵਿੱਚ ਸਟ੍ਰੋਮ ਪਾਈਪ ਪਏਗਾ, ਸੜਕਾਂ ਪੱਟੀਆਂ ਜਾਣਗੀਆਂ, ਤਾਂ ਦਿੱਕਤ ਤਾਂ ਆਣੀ ਹੈ ਜੀ। ਸਟ੍ਰੋਮ ਪਾਈਪ ਪੈ ਗਿਆ, ਹੌਦੀਆਂ ਬਣ ਗਈਆਂ, ਅੱਜ ਕੰਮ ਸ਼ੁਰੂ ਹੋ ਗਿਆ ਹੈ, ਕਿਉਂਕਿ ਅੱਜ ਤੋਂ ਇਹ 20 ਸਾਲ ਪਹਿਲਾਂ ਦਾ ਮਸਲਾ ਹੈ, ਇਹ ਅੱਜ ਦਾ ਨਹੀਂ ਹੈਗਾ। ਮੇਨ ਜਦੋਂ ਹੁਣ ਆਪਾਂ ਰੋਡ ਤੇ ਆਪਾਂ ਸਟਰੋਮ ਪਾਈਪ ਪੈਣਾ ਹੈ ਤਾਂ ਦਿੱਕਤ ਉਹ ਆਣੀ ਸੀ। ਇਹ ਥੋੜੀ ਸਿਆਸਤ ਵੀ ਜ਼ਿਆਦਾ ਹੋਣ ਲੱਗ ਜਾਂਦੀ ਹੈ। ਆਪਾਂ ਪੋਜ਼ਿਟਿਵ ਰਹੀਏ। ਬਹੁਤ ਜਲਦੀ ਮੈਂ ਤੁਹਾਨੂੰ ਇਹ ਰੋਡ ਕਲੀਅਰ ਕਰਵਾ ਕੇ ਦਵਾਂਗਾ। ਹਾਂਜੀ।
ਸਾਹਿਬ, ਹੁਣ ਇਹ ਸੜਕ ਜਿਹੜੀ ਹੈ ਕਿੰਨੇ ਦਿਨਾਂ 'ਚ ਪੂਰੀ ਹੋ ਜਾਏਗੀ?
ਸਰ, ਆ ਤੁਹਾਡੇ ਸਾਹਮਣੇ ਹੁਣ ਕੰਮ ਚੱਲ ਰਿਹਾ ਜੋਰਾਂ ਤੇ, ਤੁਸੀਂ ਦੇਖ ਰਹੇ ਹੋ। ਹੁਣ ਵੱਡੇ ਖੱਡੇ ਸੀ ਪਹਿਲਾਂ, ਉਹਨਾਂ ਨੂੰ ਨੀਚੇ ਡਰੈਸਿੰਗ ਕਰਾਂਗੇ। ਇਹ ਤਾਂ ਹੈ ਨਹੀਂ ਕਿ ਹੁਣ ਫਟਾਫਟ ਆਪਾਂ ਲੁੱਕ ਵਿਛਾ ਦਈਏ। ਕੰਮ ਚੱਲ ਰਿਹਾ, ਨੀਚੇ ਡਰੈਸਿੰਗ ਹੋ ਗਈ ਹੈ, ਇਹਦੇ ਵਿੱਚ ਸਟਰੋਮ ਪਾਈਪ ਦੇ ਉੱਪਰ ਹੌਦੀਆਂ ਵਗੈਰਾ ਸਾਰੀਆਂ ਕੰਪਲੀਟ ਹੋ ਗਈਆਂ। ਹੁਣ ਬਹੁਤ ਜਲਦੀ ਤੁਹਾਨੂੰ ਮਿਲੂਗਾ, ਕੰਮ ਰੁਕੂਗਾ ਨਹੀਂ, ਇਹ ਗੱਲ ਦੀ ਮੈਂ ਸ਼ੋਰਟੀ ਦਿੰਦਾ।
ਸ਼ਿਕਾਇਤ ਜਿਹੜੀ ਫੰਡਸ ਦੀ ਆਉਂਦੀ ਹੈ, ਫੰਡਸ ਪੂਰੇ ਆ ਕਮੇਟੀ?
ਫੰਡ ਪੂਰੇ ਹੈ, ਸਾਰਾ ਕੁਝ ਅਲਾਟ ਪੇਮੈਂਟਾਂ ਹੋਈਆਂ ਹੋਈਆਂ ਠੇਕੇਦਾਰਾਂ ਨੂੰ। ਸਿਰਫ ਰੀਜ਼ਨ ਆ ਸੀ ਕਿ ਬਰਸਾਤ ਕਰਕੇ ਰਾਤ ਨੂੰ ਅਗਰ ਮੀਂਹ ਨਹੀਂ ਸੀ ਪੈਂਦਾ, ਦਿਨੇ ਮੀਂਹ ਪੈ ਜਾਂਦਾ ਸੀ, ਦਿਨੇ ਨਹੀਂ ਸੀ ਪੈਂਦਾ, ਰਾਤ। ਤੁਸੀਂ ਆਪਣੇ ਆਪ, ਤੁਸੀਂ ਸਾਰੇ ਸਿਆਣੇ ਹੋ, ਤੁਹਾਨੂੰ ਪਤਾ ਹੈ ਨਾ ਕਿ ਬਰਸਾਤ ਨੇ ਤਾਂ ਮੌਕਾ ਹੀ ਨਹੀਂ ਦਿਆ।
ਮੁਲਾਜ਼ਮ ਬਦਲ ਜਾਂਦੇ ਸੀ, ਅੱਜ ਤਾਂ ਮੈਡਮ ਵੀ ਕਹਿ ਕੇ ਗਏ ਵੀ ਉਹਨੂੰ ਜਿਹੜਾ ਗਰੰਟੀ ਹੈ ਰੱਖਾਂਗੇ।
ਬਿਲਕੁਲ ਜੀ, ਬਿਲਕੁਲ। ਅਸੀਂ ਇਹ ਚੀਜ਼ ਵਾਸਤੇ ਅਸੀਂ ਅੱਗੇ ਜਿਹੜੇ ਸਾਡੇ ਇੱਥੋਂ ਦੇ ਲੋਕਲ ਬਾਡੀ ਦੇ ਮੰਤਰੀ, ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਫਸਰਾਂ ਨੂੰ ਇੱਕ ਜਗ੍ਹਾ ਰਹਿਣ ਦਿਆ ਜਾਵੇ, ਉਹਨਾਂ ਦੀ ਜ਼ਿੰਮੇਵਾਰੀ ਫਿਕਸ ਕਰੀ ਜਾਵੇ।
ਸਰ, ਲੋਕਾਂ ਦੇ ਵੱਲੋਂ ਤਾਂ ਜਿਹੜੇ ਝੋਨੇ ਲਗਾਏ ਜਾ ਰਹੇ ਨੇ
ਉਹ ਮੇਰੀ ਵਾਰਡ 'ਚ ਨਹੀਂ ਹੈ ਜੀ, ਉਹ ਜਿਹੜੇ ਐਮਸੀ ਉਹਨਾਂ ਨਾਲ ਗੱਲ ਕਰੋ, ਮੇਰੀ ਵਾਰਡ 'ਚ ਨਹੀਂ ਹੈਗਾ ਇਹ।
ਠੀਕ ਹੈ।
ਹਾਂ।